Punjab ਦੇ faridkot ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਜੀ। ਇੱਥੇ baba Farid university ਅਧੀਨ ਪੈਰਾਮੈਡੀਕਲ ਸਟਾਫ ਦੀ ਭਰਤੀ ਲਈ ਲਿਖਿਤ ਪ੍ਰੀਖਿਆ ਦੇ ਟੈਸਟ ਹੋਣੇ ਸੀ, ਜਿਸ ਦਾ ਕਿ ਇੱਕ ਸੈਂਟਰ kotkapura ਦੇ ਡੀਏਵੀ ਸਕੂਲ ਦੇ ਅੰਦਰ ਬਣਾਇਆ ਹੋਇਆ ਸੀ। ਸੈਂਟਰ 'ਚ ਇੱਕ ਮੁੰਡਾ, ਜਿਸ ਨੇ ਕਿ ਕੁੜੀ ਦਾ ਰੂਪ ਧਾਰਿਆ ਹੋਇਆ ਸੀ, ਪੇਪਰ ਦੇਣ ਪਹੁੰਚ ਗਿਆ, ਪਰ ਐਂਟਰੀ ਸਮੇਂ ਬਾਇਓਮੈਟ੍ਰਿਕ ਹੋਣ ਵਾਲੇ ਫਿੰਗਰਪ੍ਰਿੰਟ ਮੈਚ ਨਾ ਹੋਣ ਦੇ ਚਲਦੇ ਹੀ ਸ਼ੱਕ ਦੇ ਘੇਰੇ 'ਚ ਆ ਗਿਆ ਅਤੇ ਜਦੋਂ ਪ੍ਰਬੰਧਕਾਂ ਵੱਲੋਂ ਜਾਂਚ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਸਹੀ ਉਮੀਦਵਾਰ ਨਹੀਂ ਹੈ ਅਤੇ ਜਾਂਚ 'ਚ ਪਤਾ ਲੱਗਾ ਕਿ ਮੁੰਡੇ ਵੱਲੋਂ ਕੁੜੀ ਦਾ ਭੇਸ ਬਣਾਇਆ ਹੋਇਆ ਸੀ, ਜਿਸ ਨੂੰ ਕਿ ਤੁਰੰਤ ਪੁਲਿਸ ਹਵਾਲੇ ਕਰ ਦਿੱਤਾ ਗਿਆ। ਮੁੰਡੇ ਵੱਲੋਂ ਜਾਲੀ ਆਈਡੀ ਕਾਰਡ ਅਤੇ ਆਧਾਰ ਕਾਰਡ ਵੀ ਤਿਆਰ ਕੀਤੇ ਗਏ ਸੀ, ਜੋ ਕਿ ਬਰਾਮਦ ਕਰ ਲਏ ਗਏ ਨੇ। ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਮੁੰਡਾ ਅੰਗਰੇਜ਼ ਸਿੰਘ, ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਅਤੇ ਇਸੇ ਜ਼ਿਲ੍ਹੇ ਦੀ ਪਿੰਡ ਡਾਣੀ ਦੀ ਕੁੜੀ ਪਰਮਜੀਤ ਕੌਰ ਦੀ ਜਗ੍ਹਾ ਪੇਪਰ ਦੇਣ ਪਹੁੰਚਿਆ ਹੋਇਆ ਸੀ। ਮੁੰਡਾ ਅੰਗਰੇਜ਼ ਸਿੰਘ, ਜਿਸ ਨੇ ਕਿ ਕੁੜੀਆਂ ਵਾਲੇ ਕੱਪੜੇ ਪਾ ਕੇ ਅਤੇ ਲੰਬੇ ਵਾਲ ਨਕਲੀ ਰੱਖ ਕੇ ਅਤੇ ਬਿੰਦੀ ਸੁਰਖੀ ਲਾ ਕੇ ਕੁੜੀ ਬਣ ਕੇ ਪੇਪਰ ਦੇਣ ਦੀ ਕੋਸ਼ਿਸ਼ ਕੀਤੀ ਸੀ। ਫਿਲਹਾਲ ਪੁਲਿਸ ਵੱਲੋਂ ਮੁੰਡੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਜਾਣਕਾਰੀ ਮੁਤਾਬਿਕ ਜਿਸ ਕੁੜੀ ਦੇ ਨਾਮ ਤੇ ਪੇਪਰ ਦੇਣ ਲਈ ਪਹੁੰਚਿਆ ਹੋਇਆ ਸੀ, ਉਸ ਦਾ ਫਾਰਮ ਰੱਦ ਕਰ ਦਿੱਤਾ ਗਿਆ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜਰੂਰ ਕਰ ਦਿਓ। ਧੰਨਵਾਦ ਜੀ।